ਦੇਖੋ ਲਾਈਵ ਤਸਵੀਰਾਂ ਭਾਨੇ ਸਿੱਧੂ ਦੇ ਪਿੰਡ ਤੋਂ। ਹਜ਼ਾਰਾਂ ਲੱਖਾਂ ਪੰਜਾਬੀਆਂ ਦਾ ਇਕੱਠ ਹੋਇਆ ਅੱਜ ਭਾਨਾ ਸਿੱਧੂ ਦੇ ਪਿੰਡ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਘੱਟੋ ਘੱਟ ਵੀ 15 ਤੋਂ 20 ਲੱਖ ਬੰਦਾ ਭਾਨਾ ਸਿੱਧੂ ਦੇ ਪਿੰਡ ਪਹੁੰਚਿਆ। ਪੰਜਾਬੀਆਂ ਨੇ ਮਿਸਾਲ ਕਾਇਮ ਕਰਤੀ, ਜਿਹੜਾ ਬੰਦਾ ਸੱਚ ਵਾਸਤੇ ਤੁਰਦਾ ਹੈ ਤਾਂ ਪੰਜਾਬੀ ਵੀ ਦਿਲ ਖੋਲ੍ਹ ਕੇ ਉਸ ਬੰਦੇ ਦੇ ਨਾਲ ਤੁਰਦੇ ਨੇ। ਤੁਸੀਂ ਦੇਖ ਸਕਦੇ ਜੋ, ਇਹਨਾਂ ਤਸਵੀਰਾਂ ਤੋਂ ਹੀ ਅੰਦਾਜ਼ਾ ਲਗਾ ਸਕਦੇ ਜੋ, ਜਿੱਥੋਂ ਤੱਕ ਕੈਮਰੇ ਦੀ ਨਿਗਾਹ ਜਾ ਰਹੀ ਹੈ ਉੱਥੋਂ ਤੱਕ ਹੀ ਪੰਜਾਬੀ ਮੌਜੂਦ ਨੇ। ਭਾਨਾ ਸਿੱਧੂ ਨੂੰ ਪਿਆਰ ਕਰਨ ਵਾਲੇ ਲੋਕ ਉੱਥੋਂ ਤੱਕ ਹੀ ਮੌਜੂਦ ਨੇ। ਜੋ ਪਿੰਡ ਦੇ ਲੋਕਾਂ ਤੋਂ ਜਾਣਕਾਰੀ ਆ ਰਹੀ ਹੈ ਕਿ ਭਾਨਾ ਸਿੱਧੂ ਦੇ ਹੱਕ 'ਚ ਜਿਹੜਾ ਪ੍ਰੋਗਰਾਮ ਰੱਖਿਆ ਸੀ, ਉਹ ਜਗ੍ਹਾ ਪੂਰੀ ਤਰ੍ਹਾਂ ਫੁੱਲ ਹੋ ਗਈ। ਇੰਨਾ ਵੱਡਾ ਇਕੱਠ ਇਲਾਕੇ ਦੇ ਵਿੱਚ ਕਿਸੇ ਮੇਲੇ ਤੇ ਵੀ ਨਹੀਂ ਹੋਇਆ ਜਿੰਨਾ ਭਾਨਾ ਸਿੱਧੂ ਦੇ ਹੱਕ ਵਿੱਚ ਰੱਖੇ ਪ੍ਰੋਗਰਾਮ ਤੇ ਹੋਇਆ। ਉੱਥੇ ਲੱਖਾ ਸਿਧਾਣਾ ਵੀ ਪਹੁੰਚਿਆ, ਪੰਜਾਬ ਦੇ ਵੱਡੇ ਵੱਡੇ ਨਾਮੀ ਚਿਹਰੇ ਪਹੁੰਚੇ ਹਨ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੋ ਕਿੱਦਾਂ ਪੰਜਾਬ ਦੇ ਵੱਡੇ ਵੱਡੇ ਚਿਹਰੇ, ਨਾਮੀ ਲੀਡਰ ਸਾਰੇ ਜੋ ਭਾਨਾ ਸਿੱਧੂ ਨੂੰ ਪਿਆਰ ਕਰਦੇ ਨੇ ਅਤੇ ਹੱਕ ਸੱਚ ਦੀ ਆਵਾਜ਼ ਚੁੱਕਦੇ ਨੇ, ਉਹ ਸਾਰੇ ਲੋਕ ਉਸ ਜਗ੍ਹਾ ਪਹੁੰਚੇ। ਲਾਈਵ ਦੇਖ ਰਹੇ ਜੋ ਇਸ ਵਕਤ ਤਸਵੀਰਾਂ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਤੋਂ ਜਲਦੀ। ਵੀਡੀਓ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਠੱਗ ਏਜੰਟਾਂ ਵੱਲੋਂ ਭਾਨਾ ਸਿੱਧੂ ਦੇ ਖਿਲਾਫ ਝੂਠੇ ਪਰਚੇ ਦਰਜ ਕਰਵਾਏ ਗਏ ਹਨ। ਹੁਣ ਉਹਨਾਂ ਏਜੰਟਾਂ ਦੀ ਖੈਰ ਨਹੀਂ, ਜਦ ਭਾਨਾ ਸਿੱਧੂ ਬਾਹਰ ਆਵੇਗਾ ਤਾਂ ਇਸੇ ਤਰ੍ਹਾਂ ਹੀ ਆਪਣਾ ਕੰਮ ਜਾਰੀ ਰੱਖੇਗਾ। ਹੁਣ ਠੱਗੀ ਵੱਜਣੀ ਪੰਜਾਬ ਦੇ ਵਿੱਚੋਂ ਬੰਦ ਹੋਵੇਗੀ, ਇਹਨਾਂ ਠੱਗ ਏਜੰਟਾਂ ਦੀਆਂ ਦੁਕਾਨਾਂ ਬੰਦ ਹੋਣਗੀਆਂ, ਕਿਉਂਕਿ ਇਹਨਾਂ ਵੱਲੋਂ ਭਾਨਾ ਸਿੱਧੂ ਦੇ ਖਿਲਾਫ ਝੂਠੇ ਹੀ ਪਰਚੇ ਦਰਜ ਕਰਵਾਏ ਗਏ ਹਨ। ਪਰਚਾ ਦਰਜ ਕਰਵਾਉਣਾ ਸੀ ਤੇ ਕੋਈ ਚੱਜ ਦਾ ਕਰਵਾਉਂਦੇ। 10,000 ਰੁਪਏ ਦਾ ਇਲਜ਼ਾਮ, ਚੈਨੀ ਖੋਹਣ ਦਾ ਇਲਜ਼ਾਮ, ਫੇਰ ਧਮਕਾਉਣ ਦਾ ਇਲਜ਼ਾਮ, ਇਹ ਇਲਜ਼ਾਮ ਤਾਂ ਹਾਸੋਹੀਣੇ ਇਲਜ਼ਾਮ ਭਾਨਾ ਸਿੱਧੂ ਤੇ ਲਗਾਏ ਗਏ ਹਨ। ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ ਭਾਨਾ ਸਿੱਧੂ ਦੀ ਗੱਲ। ਭਾਨਾ ਸਿੱਧੂ ਵੱਲੋਂ ਜੋ ਕੰਮ ਕੀਤਾ ਹੈ ਪੰਜਾਬ ਦੇ ਭਲੇ ਵਾਸਤੇ ਕੀਤਾ ਗਿਆ ਹੈ। ਮੇਰੀ ਉਹਨਾਂ ਲੀਡਰਾਂ ਅੱਗੇ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚੋ, ਭਾਨਾ ਸਿੱਧੂ ਦੇ ਹੱਕ 'ਚ ਖੜੋ, ਜਿਹੜੇ ਲੀਡਰ ਪੰਜਾਬ ਦੇ ਹਮਦਰਦੀ ਹਨ, ਜੋ ਲੀਡਰ ਪੰਜਾਬ ਦੀ ਤਰੱਕੀ ਚਾਹੁੰਦੇ ਹਨ, ਨੌਜਵਾਨਾਂ ਦੀ ਤਰੱਕੀ ਚਾਹੁੰਦੇ ਹਨ, ਪੰਜਾਬ ਦੇ ਵਿੱਚੋਂ ਠੱਗੀ, ਚੋਰੀ, ਨਸ਼ਾ ਬੰਦ ਕਰਨਾ ਚਾਹੁੰਦੇ ਹਨ। ਦੇਖੋ ਲਾਈਵ ਤਸਵੀਰਾਂ ਭਾਨੇ ਸਿੱਧੂ ਦੇ ਪਿੰਡ ਤੋਂ। ਹਜ਼ਾਰਾਂ ਲੱਖਾਂ ਪੰਜਾਬੀਆਂ ਦਾ ਇਕੱਠ ਹੋਇਆ ਅੱਜ ਭਾਨਾ ਸਿੱਧੂ ਦੇ ਪਿੰਡ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਘੱਟੋ ਘੱਟ ਵੀ 15 ਤੋਂ 20 ਲੱਖ ਬੰਦਾ ਭਾਨਾ ਸਿੱਧੂ ਦੇ ਪਿੰਡ ਪਹੁੰਚਿਆ। ਪੰਜਾਬੀਆਂ ਨੇ ਮਿਸਾਲ ਕਾਇਮ ਕਰਤੀ, ਜਿਹੜਾ ਬੰਦਾ ਸੱਚ ਵਾਸਤੇ ਤੁਰਦਾ ਹੈ ਤਾਂ ਪੰਜਾਬੀ ਵੀ ਦਿਲ ਖੋਲ੍ਹ ਕੇ ਉਸ ਬੰਦੇ ਦੇ ਨਾਲ ਤੁਰਦੇ ਨੇ। ਤੁਸੀਂ ਦੇਖ ਸਕਦੇ ਜੋ, ਇਹਨਾਂ ਤਸਵੀਰਾਂ ਤੋਂ ਹੀ ਅੰਦਾਜ਼ਾ ਲਗਾ ਸਕਦੇ ਜੋ, ਜਿੱਥੋਂ ਤੱਕ ਕੈਮਰੇ ਦੀ ਨਿਗਾਹ ਜਾ ਰਹੀ ਹੈ ਉੱਥੋਂ ਤੱਕ ਹੀ ਪੰਜਾਬੀ ਮੌਜੂਦ ਨੇ। ਭਾਨਾ ਸਿੱਧੂ ਨੂੰ ਪਿਆਰ ਕਰਨ ਵਾਲੇ ਲੋਕ ਉੱਥੋਂ ਤੱਕ ਹੀ ਮੌਜੂਦ ਨੇ। ਜੋ ਪਿੰਡ ਦੇ ਲੋਕਾਂ ਤੋਂ ਜਾਣਕਾਰੀ ਆ ਰਹੀ ਹੈ ਕਿ ਭਾਨਾ ਸਿੱਧੂ ਦੇ ਹੱਕ 'ਚ ਜਿਹੜਾ ਪ੍ਰੋਗਰਾਮ ਰੱਖਿਆ ਸੀ, ਉਹ ਜਗ੍ਹਾ ਪੂਰੀ ਤਰ੍ਹਾਂ ਫੁੱਲ ਹੋ ਗਈ। ਇੰਨਾ ਵੱਡਾ ਇਕੱਠ ਇਲਾਕੇ ਦੇ ਵਿੱਚ ਕਿਸੇ ਮੇਲੇ ਤੇ ਵੀ ਨਹੀਂ ਹੋਇਆ ਜਿੰਨਾ ਭਾਨਾ ਸਿੱਧੂ ਦੇ ਹੱਕ ਵਿੱਚ ਰੱਖੇ ਪ੍ਰੋਗਰਾਮ ਤੇ ਹੋਇਆ। ਉੱਥੇ ਲੱਖਾ ਸਿਧਾਣਾ ਵੀ ਪਹੁੰਚਿਆ, ਪੰਜਾਬ ਦੇ ਵੱਡੇ ਵੱਡੇ ਨਾਮੀ ਚਿਹਰੇ ਪਹੁੰਚੇ ਹਨ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੋ ਕਿੱਦਾਂ ਪੰਜਾਬ ਦੇ ਵੱਡੇ ਵੱਡੇ ਚਿਹਰੇ, ਨਾਮੀ ਲੀਡਰ ਸਾਰੇ ਜੋ ਭਾਨਾ ਸਿੱਧੂ ਨੂੰ ਪਿਆਰ ਕਰਦੇ ਨੇ ਅਤੇ ਹੱਕ ਸੱਚ ਦੀ ਆਵਾਜ਼ ਚੁੱਕਦੇ ਨੇ, ਉਹ ਸਾਰੇ ਲੋਕ ਉਸ ਜਗ੍ਹਾ ਪਹੁੰਚੇ। ਲਾਈਵ ਦੇਖ ਰਹੇ ਜੋ ਇਸ ਵਕਤ ਤਸਵੀਰਾਂ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਤੋਂ ਜਲਦੀ। ਵੀਡੀਓ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਠੱਗ ਏਜੰਟਾਂ ਵੱਲੋਂ ਭਾਨਾ ਸਿੱਧੂ ਦੇ ਖਿਲਾਫ ਝੂਠੇ ਪਰਚੇ ਦਰਜ ਕਰਵਾਏ ਗਏ ਹਨ। ਹੁਣ ਉਹਨਾਂ ਏਜੰਟਾਂ ਦੀ ਖੈਰ ਨਹੀਂ। ਜਦ ਭਾਨਾ ਸਿੱਧੂ ਬਾਹਰ ਆਵੇਗਾ ਤਾਂ ਇਸੇ ਤਰ੍ਹਾਂ ਹੀ ਆਪਣਾ ਕੰਮ ਜਾਰੀ ਰੱਖੇਗਾ। ਹੁਣ ਠੱਗੀ ਵੱਜਣੀ ਪੰਜਾਬ ਦੇ ਵਿੱਚੋਂ ਬੰਦ ਹੋਵੇਗੀ। ਇਹਨਾਂ ਠੱਗ ਏਜੰਟਾਂ ਦੀਆਂ ਦੁਕਾਨਾਂ ਬੰਦ ਹੋਣਗੀਆਂ, ਕਿਉਂਕਿ ਇਹਨਾਂ ਵੱਲੋਂ ਭਾਨਾ ਸਿੱਧੂ ਦੇ ਖਿਲਾਫ ਝੂਠੇ ਹੀ ਪਰਚੇ ਦਰਜ ਕਰਵਾਏ ਗਏ ਹਨ। ਪਰਚਾ ਦਰਜ ਕਰਵਾਉਣਾ ਸੀ ਤੇ ਕੋਈ ਚੱਜ ਦਾ ਕਰਵਾਉਂਦੇ। 10,000 ਰੁਪਏ ਦਾ ਇਲਜ਼ਾਮ, ਚੈਨੀ ਖੋਹਣ ਦਾ ਇਲਜ਼ਾਮ, ਫੇਰ ਧਮਕਾਉਣ ਦਾ ਇਲਜ਼ਾਮ, ਇਹ ਇਲਜ਼ਾਮ ਤਾਂ ਹਾਸੋਹੀਣੇ ਇਲਜ਼ਾਮ ਭਾਨਾ ਸਿੱਧੂ ਤੇ ਲਗਾਏ ਗਏ ਹਨ। ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ ਭਾਨਾ ਸਿੱਧੂ ਦੀ ਗੱਲ। ਭਾਨਾ ਸਿੱਧੂ ਵੱਲੋਂ ਜੋ ਕੰਮ ਕੀਤਾ ਹੈ, ਪੰਜਾਬ ਦੇ ਭਲੇ ਵਾਸਤੇ ਕੀਤਾ ਗਿਆ ਹੈ। ਮੇਰੀ ਉਹਨਾਂ ਲੀਡਰਾਂ ਅੱਗੇ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚੋ, ਭਾਨਾ ਸਿੱਧੂ ਦੇ ਹੱਕ 'ਚ ਖੜੋ, ਜਿਹੜੇ ਲੀਡਰ ਪੰਜਾਬ ਦੇ ਹਮਦਰਦੀ ਹਨ, ਜੋ ਲੀਡਰ ਪੰਜਾਬ ਦੀ ਤਰੱਕੀ ਚਾਹੁੰਦੇ ਹਨ, ਨੌਜਵਾਨਾਂ ਦੀ ਤਰੱਕੀ ਚਾਹੁੰਦੇ ਹਨ, ਪੰਜਾਬ ਦੇ ਵਿੱਚੋਂ ਠੱਗੀ, ਚੋਰੀ, ਨਸ਼ਾ ਬੰਦ ਕਰਨਾ ਚਾਹੁੰਦੇ ਹਨ।